ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਏ ਤੇ ਮੰਡ ਕਿੰਨੀ ਇਹ ਜ਼ਮੀਨ ਜੀ ਦੇਖਣ ਆਏ ਤੇ ਠੇਕੇ ਪਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹ ਤੋਂ ਬਾਅਦ ਇੱਧਰ ਫਿਰ ਨਦੀ ਕਿੰਨੀ ਆ ਗਏ ਨਿਗਾਹ ਮਾਰਨ। ਬਸ ਦੇਖ ਲੈ ਨਦੀ ਫਿਰ ਹੈ।
ਨਦੀ ਦਾ ਬਾਈ ਇੱਥੇ ਉਸ ਨਾ ਪੁੱਛੋ, ਨਦੀ ਦਾ ਪਤਾ ਹੀ ਨਹੀਂ ਤਾਂ ਜੀ ਹੈਗਾ ਵੀ ਉਹ ਨਦੀ ਹੁੰਦੀ ਸੀ।
ਹੂੰ।
ਹੁਣ ਹਾਂ, ਇੱਧਰ ਵੀ ਅੱਜ ਠੇਕੇ ਵਾਲੀ ਜ਼ਮੀਨ ਦੇਖਣ ਆਏ ਹੋਏ ਤੇ ਇੱਥੇ ਵੀ ਸਾਨੂੰ ਪ- ਪਤਾ ਲੱਗਾ ਤਾਂ ਵੀ ਹੈ ਨਦੀ 'ਚ ਵੀ, ਪਰ ਨਦੀ 'ਚ ਨਹੀਂ ਜ਼ਮੀਨ ਲੈਣ ਵਾਲਾ ਕੰਮ ਨਹੀਂ ਹੈਗਾ, ਠੇਕੇ ਵਾਲਾ ਕੰਮ ਨਹੀਂ ਹੈਗਾ ਨਦੀ 'ਚ, ਉਰੇ ਰਿਸਕ ਵਾਲਾ ਕੰਮ ਹੈ।
ਚੋਆ ਜਿਹਾ ਹੋਏ ਕਰਦਾ ਤੇ ਬਸ। ਹੂੰ।
ਹੁਣ ਆਹ ਅਸੀਂ ਦੇਖਿਆ ਵੀ ਉਰੇ ਨਦੀ ਹੁੰਦੀ ਨਹੀਂ ਹੈਗੀ।
ਮਾਸੜ, ਉਰੇ ਨਾ ਮੈਂ ਚਾਰ ਸਾਲ ਪਹਿਲਾਂ ਆਇਆ ਤਾ, ਖਾਲੀ ਚੱਲਦੀ ਤੀ, ਪੰਦਰਾਂ ਪੰਦਰਾਂ ਕਿੱਲੇ ਖਾ ਗਈ ਨਦੀ, ਖਾ ਗਈ ਪੰਦਰਾਂ
ਹਾਂ ਹਾਂ,
ਹਾਂ ਹਾਂ,
ਪੰਦਰਾਂ ਕਿੱਲੇ ਦੇ।
ਪੰਦਰਾਂ ਦੇ ਵੀ ਵੱਧ ਖਾ ਗਿਆ, ਇੱਥੇ ਤਾਂ ਖੋਲ ਤਾਂ ਦਿੱਤਾ ਕਿਆ ਬਣਨਾ।
ਹੈ ਖੋਲ ਤੇ।
ਇੱਥੇ ਜਿੱਥੇ ਵਿਚਾਲਾ ਜਾਏ ਸੰਦੀਪ, ਵਿਚਾਲੇ ਨਾ ਛੋਟਾ ਜਿਹਾ ਚੋਆ ਜੀ ਹੋਏ ਕਰਦਾ ਤਾਂ ਐਨ ਅਸੀਂ ਵਿੱਚੋਂ ਐ ਨਸ਼ੇ ਕਰਦੇ ਤੇ ਜਿੱਦੇ ਚੜ੍ਹ- ਉਤਰ ਕੇ ਜੇ ਚੜ ਜਾਂਦੇ ਤੇ ਉੱਪਰ।
ਹੂੰ। ਚੂਹਾ ਤਾਂ। ਹੂੰ। ਇੱਕ ਬਿੰਦਰ ਹੋਰ ਆ, ਜਿਹੜੀ ਨਦੀ ਨਾਲ ਜ਼ਮੀਨਾਂ ਇੱਕ ਤਾਂ ਪਹਿਲਾਂ ਹੀ ਮਾੜੀਆਂ ਹੁੰਦੀਆਂ, ਇੱਕ ਹੋਰ ਬੰਜਰ ਬਣਾਤੀਆਂ ਇਹ।
ਹਾਂ ਹਾਂ
ਬੰਜਰ ਬਣਾਤੀਆਂ ਯਾਰ। ਹੁਣ ਰੇਤਾ ਦੇਖ ਜਿਹੜੇ, ਮੈਂ ਕਹਿੰਦਾ ਵੀ ਇਹ ਪੱਚੀ ਤੀਹ ਫੁੱਟ ਚੱਕਦਾ ਰੇਤਾ ਥੱਲੇ ਤੱਕ, ਅਰੇ ਕਿੱਥੇ
ਹਾਂ ਹਾਂ, ਚੱਕਤਾ
ਲੈ, ਡਰ ਤਾਂ ਲੱਗਦਾ,
ਤੱਕ ਕੰਨੇ ਪੰਜਾਬ ਤੋਂ ਥੱਲੇ।
ਦੇਖ ਥੱਲੇ ਨੂੰ ਕਿੰਨਾ
ਐਂ ਲੱਗਦਾ
ਹਾਂ
ਡੂੰਘਾ।
ਜਿੱਕਣਾ ਪਾਣੀ ਵਾਲੀ ਟੈਂਕੀ 'ਤੇ ਖੜੇ ਹੁੰਦੇ ਆ।
ਹਾਂ,
ਹਾਂ
ਹੈਂ।
ਉਹ ਜਿਹੜਾ ਉਹ ਜਿਹੜਾ ਵਾਢਾ ਨਾ ਉਹਦਾ ਸਾਡੇ ਖੜੀ ਖੜੀ ਜਿੱਦਣ ਪਰ ਨਦੀ ਆਈ ਵੀ ਤੀ ਪਿਛਲੇ
ਯਾਰ,
ਹਾਂ।
ਸਾਲ, ਸਾਡੇ ਖੜੀ ਖੜੀ ਸਾਰੀ ਦਿਲ ਖੋੜੀ ਹੈ ਜ਼ਮੀਨ।
ਦੇਖ ਲੈ ਕਿੰਨੀ ਜ਼ਮੀਨ ਖਤਮ ਕਰਤੀ।
ਆਹ ਨਦੀ ਜਿਹੜੀ ਉਰੇ ਚੱਲਦਾ ਪਾਣੀ ਸੁਦੀਪ, ਉਹ ਪਰਲੇ ਪਾਸੇ ਚੱਲੇ ਕਰਦਾ ਤਾ ਇਹ।
ਹੂੰ। ਹੁਣ ਤੂੰ ਬਿੰਦਰ ਐਂ ਦੇਖ ਵੀ ਜਿਹੜੇ ਆਹ ਨਦੀ ਦੇ ਵਿੱਚ ਜ਼ਮੀਨ ਦੇ ਨੰਬਰ ਆ, ਇਹਨਾਂ 'ਚ ਰੇਤਾ ਪੈ ਗਿਆ, ਹੁਣ ਵਿਚਾਰੇ ਚੱਕ ਵੀ ਨਹੀਂ ਸਕਦੇ,
ਹਾਂ ਹਾਂ,
ਨਾ ਹਾਂ
ਗੌਰਮੈਂਟ ਪਰਚਾ ਕਰਦੀ ਆ।
ਬਸ ਨਹੀਂ ਚੱਕ ਸਕਦੇ।
ਹੈਂ।
ਯਾਰ, ਆਹੀ ਤਾਂ ਹੈਗਾ। ਪਹਿਲਾਂ ਤਾਂ ਨਦੀ ਵਿੱਚ ਨੰਬਰ ਹੈ ਹੀ ਨਹੀਂ ਮੇਰੇ ਹਿਸਾਬ ਨਾਲ, ਨਦੀ ਦਾ ਨਦੀ ਉਹ ਜਿਹੜੀ ਹੁੰਦੀ ਹੈ ਵੀ ਇਹ ਪਤਾ ਨਹੀਂ ਕਿਹੜੇ ਹਿਸਾਬ ਦਾ ਨੰਬਰ ਕੱਟੇ ਵੀ ਉਰੇ ਕਿਆ ਗੱਲ ਬਣੀ ਵੀ ਹੈ।
ਹਾਂ
ਨਹੀਂ, ਕੱਟ ਹੋਏ ਪਏ ਆ ਮਾਸੜ।
ਹਾਂ
ਪਹਿਲਾਂ ਦੇ ਨਾ ਇਹ ਨਾ ਜਾਂ ਇੰਦਰਾ ਗਾਂਧੀ ਦੀ ਸਰਕਾਰ ਤੀ ਨਾ, ਉਰੇ ਪੰਜ ਪੰਜ ਕਿੱਲੇ ਅਲਾਟ ਕਰੇ ਤੇ ਨੰਬਰ ਪਾ ਨਹੀਂ ਵਿੱਚ ਸਾਰੇ ਹੀ ਕਰੇ ਤੇ
ਹਾਂ, ਉਹ ਨਦੀ ਵਿੱਚ ਨਦੀ ਵਿੱਚ ਤੇ ਉਹ
ਹਾਂ, ਬਾਹਰ
ਵਿੱਚੇ ਨਦੀ ਆਉਂਦੀ ਤੀ ਵਿੱਚੇ ਸਾਰਾ ਕੁਛ।
ਵੀ ਜਾਣੀ ਨੁਕਸਾਨ ਤਾਂ ਬਹੁਤ ਹੋਇਆ।
ਹਾਂ,
ਬਹੁਤ ਹੋ ਗਿਆ।
ਹੁਣ ਅਗਲੇ ਦੇ ਬੂਟੇ ਲੱਗੇ ਹੋਏ ਆ ਦੋ ਦੋ ਸਾਲ ਦੇ, ਚਾਰ ਚਾਰ ਸਾਲ ਦੇ, ਚੱਕ ਕੇ ਮਾਰੇ ਨਦੀ ਦਾ।
ਨੁਕਸਾਨ ਤਾਂ ਬਹੁਤ ਹੈ। ਹੋਰ ਹੋਰ ਬੂਟੇ ਕਿਤੇ ਛੱਡਦੇ ਆ।
ਨਦੀ ਦਾ ਕਿਆ ਹੋਇਆ, ਕਿੱਧਰ ਮੂੰਹ ਹੋਣਾ। ਹੁਣ ਆਹ ਜਿਹੜੀ ਬਾੜ ਹੈ ਤੀਹ ਫੁੱਟ ਦੀ ਲੱਗੀ ਵੀ ਹੈ, ਥੱਲੇ ਤੇ ਖੋਲ ਪਾਣੀ ਦਾ ਘੁੰਮ ਘੁੰਮ ਗਿਰਨਾ।
ਹੈਂ ਹੈਂ ਸੁਦੀਪ, ਪਹਿਲਾਂ ਨਦੀ ਹੋਏ ਕਰਦੀ ਸੀ, ਹੁਣ ਸਿੱਧਾ ਦਰਿਆ ਵਾਲਾ ਉਹ ਪੈਂਦੀ ਉਰੇ ਫੀਲਿੰਗ, ਜਿਹੜਾ ਦਰਿਆ ਹੁੰਦਾ ਏ।
ਹੂੰ। ਦੇਖ ਕਿੱਦਾਂ ਸੀ ਕਿੰਨੀ ਆ।
ਹਾਂ, ਦਰਿਆ ਵਾਲਾ
ਹਾਂ, ਦਰਿਆ ਵਾਲੇ।
ਹਾਂ, ਉਹ ਦੇਖ ਲੈ, ਇੱਥੇ ਉਹ ਗੁੱਜਰ ਬੈਠੇ ਤੇ ਸਾਹਮਣੇ ਦੇਖ ਲੈ, ਉਹਨਾਂ ਦੇ ਘਰ ਨੂੰ ਵੀ ਪਹਿਲਾਂ ਟੱਕਰ ਲੱਗੀ ਵੀ ਸੀ ਪਹਿਲਾਂ।
ਦਰਿਆ ਵੀ ਦਿਖਾ ਦਿੰਦੇ ਸੀ, ਦਰਿਆ 'ਚ ਵੀ ਆਈਏ ਤੇ ਉਧਰ ਨੂੰ ਘੁੰਮਣਾ ਸੀ ਅੱਜ ਬਾਈ। ਹਾਂ
ਅਸਲ ਵਿੱਚ ਨਾ ਮਾਸੜ ਉਰੇ ਪੈਂਦਾ ਬੈਂਡ,
ਹਾਂ,
ਹਾਂ।
ਬੈਂਡ ਨੇ ਜ਼ਿਆਦਾ ਖੋਲਤਾ।
ਬੈਂਡ ਨੇ ਖੋਲਤਾ।
ਹੂੰ ਹੂੰ
ਹੁਣ ਅਸੀਂ ਅੱਜ ਚੱਲ ਇੱਧਰ ਆਏ ਤੇ ਜ਼ਮੀਨ 'ਚ ਦੇਖਣ ਆਏ ਤੇ ਜਾਣਾ ਅਸੀਂ ਆਏ ਰੋਪੜ ਕਿੰਨੀ ਨੂੰ ਹੈ, ਅਸੀਂ ਦਰਿਆ ਵੀ ਦਿਖਾ ਕੇ ਜਾਉਂਗੇ।
ਹੂੰ।
ਹੁਣ ਇੱਥੇ I T I ਬਣੀ ਵੀ, ਉਹ ਬਣੀ ਵੀ ਹੈ, ਇੱਥੇ ਦਿਖ ਰਹੀ ਸੀ ਪਰ ਉਹ ਦਿਖਾ ਆਈ ਟੀ ਆਈ।
ਉਹ ਸਾਹਮਣੇ ਆ ਦੇਖ, ਇੱਧਰ ਦੇਖ,
ਹੁਣ ਉਹਨੂੰ ਕਿੰਨਾ ਖਰਚਾ ਹੋਇਆ ਵਾ,
ਉਹ ਨਦੀ ਦੇ ਪਾਰ ਆਈ ਆਈ I T ਬਣੀ ਜਿਹੜੀ।
ਬਾਈ ਇਹ ਨਾ ਇੰਡੀਆ ਦੀ ਦੂਏ ਨੰਬਰ ਦੀ I T ਆ ਉਰੇ
ਬੰਨ ਅੱਗੇ ਟੁੱਟ ਗਿਆ ਤਾਂ ਮੈਂ ਕਹਿੰਦਾ ਹਾਂ ਹਾਂ,
ਹਾਂ, ਆਈ I T.
ਨਾ, I I T ਉਰੇ ਨਾ ਬਾਈ ਜੁੰਟ ਨੇ ਬੈਠਣਾ ਤਾਂ ਜਿਹੜੀ ਹਲਵਾਰੇ ਬੈਠੀ ਆ,
ਹੂੰ
ਉਹ ਜਗ੍ਹਾ ਪਈ ਹੈ ਉਹਨਾਂ ਦੀ, ਉਹ ਵੀ ਦਿਖਾ ਦਾਂਗੇ ਅਸੀਂ, ਜਗ੍ਹਾ ਪਈ ਹੈ ਇਹਨਾਂ ਦੀ ਗਾਹਾਂ।
ਉਹ ਰਾਏਕੋਟ ਕੋਲ। ਹਾਂ ਹਾਂ, ਜਗ੍ਹਾ ਪਈ ਆ ਤੇ ਆਈ ਉਹਨੇ ਬੈਠਣਾ, ਜੁੰਟ ਨੇ ਰਿਜੈਕਟ ਕਰਤਾ।
ਹੂੰ ਹੂੰ
ਫਿਰ ਏਅਰ ਫੋਰਸ ਬਣਨਾ ਤਾਂ ਉਰੇ ਏਅਰਪੋਰਟ ਇਹ ਏਅਰ- ਉਹਦਾ ਦਾ ਤੇ ਉਹਦੇ ਕਰਕੇ ਫਿਰ ਇਹਨਾਂ ਨੇ।
ਹਾਂ ਹਾਂ,
ਨੇ ਆਹ ਪਾਸ ਕਰੀ ਆਉਣੇ।
ਆ ਤਾਂ ਬਾਈ ਖਤਰੇ ਵਾਲਾ ਕੰਮ ਹੋਣਾ ਆ ਤਾਂ।
ਇਹਦਾ ਬਹੁਤ ਸੁਖਦੀਪ, ਬਹੁਤ ਬੜੀਆਂ ਬੜੀਆਂ ਬਿਲਡਿੰਗਾਂ ਬਣੀਆਂ ਵੀਆਂ ਏ। ਉਹ ਪਰਲੇ ਪਾਸੇ ਜਾ ਕੇ ਦਿਖਾਉਂਗੇ ਆਪਾਂ ਰੋਡ ਪਰ ਤੇ।
ਹਾਂ ਹਾਂ, ਨਕਸ਼ੇ ਬਦਲਦਾ,
ਹਾਂ,
ਹਾਂ
ਅੰਦਰ ਤਾਂ ਆਮ ਬੰਦਾ ਐਂਟਰ ਨਹੀਂ ਹੋ ਸਕਦਾ।
ਜਿਹੜਾ ਐਤਕੀ ਨਦੀਆਂ ਨਹੀਂ ਆਈਆਂ ਹੈਗੀਆਂ, ਜੇ ਕਿਤੇ ਨਦੀਆਂ ਉਹਦਾ ਨੁਕਸਾਨ ਉਹਨਾਂ ਫੇਰ ਕਰਨ ਵਾਲਾ।
ਹਾਂ, ਇਹ ਕਰਨਾ ਤਾਂ
ਜਿਹੜਾ ਥੋੜਾ ਪਾਣੀ ਚੱਲਦਾ ਨਾ ਸੀ, ਥੋੜਾ ਪਾਣੀ ਜਿਕਣਾ ਇੱਥੇ ਦਸ ਫੁੱਟ ਪਾਣੀ ਚੱਲੇ, ਉਹਨਾਂ ਜ਼ਿਆਦਾ ਨੁਕਸਾਨ ਕਰਨਾ।
ਹੂੰ। ਜਿੱਕਣਾ ਹੁਣ ਆਪਾਂ ਖੜੇ ਆ ਜਾਂ ਨਦੀ ਚੱਲਦੀ ਖੜ ਜੂਗੇ,
ਹਾਂ,
ਨਹੀਂ
ਕਿਆ ਪਤਾ ਢੰਗ ਨੇ ਕਦ ਗਿਰ ਜਾਣਾ।
ਲੈ ਲੈ ਖੜੇ ਨੇ। ਉਹ ਨਾ ਖਾਰ ਜ਼ਿਆਦਾ ਢਾਂਗਾ ਗੇਰਨੀਆਂ, ਜਿਹੜਾ ਜ਼ਿਆਦਾ ਭਰ ਕੇ ਆ ਗਈ ਉਹਨੇ ਚਲੋ ਉੱਪਰ ਹੀ ਪਾਣੀ ਚੱਲ ਪੈਣਾ, ਉਹ ਜ਼ਿਆਦਾ ਘੱਟ ਘੱਟ ਜ਼ੋਰ ਮਾਰਦਾ।
ਹੂੰ। ਹਾਂ ਹਾਂ,
ਹੁਣ ਆਹ ਦੇ ਖੜ ਕੇ ਆਇਆ ਵਾ, ਆ ਕਿਸੇ ਦਾ ਚਵੱਚਾ ਹੜ ਕੇ ਆਇਆ ਵਾ ਤਾਂ ਪਾਣੀ ਉਹਦਾ
ਹਾਂ
ਦੇਖ ਲੈ ਕਿੱਥੇ ਲਿਆਂਦਾ
ਮੋਟਰ ਵਾਲਾ ਚਵੱਚੇ ਦਾ ਦੇ ਲੈ
ਹਾਂ, ਮੋਟਰ ਵਾਲੇ ਚ ਬੱਚਾ
ਬਾਈ।
ਪੁੱਠਾ ਮੁੰਦਾ ਪਿਆ ਹੁਣ ਇਹ।
ਪਾਣੀ ਮੂਹਰੇ ਨਾ ਕਿਸੇ ਦਾ ਜ਼ੋਰ ਨਹੀਂ ਹੈਗਾ।
ਜਦ ਯਾਰ ਇੱਥੇ ਮੋਟਰਾਂ ਦੱਸਦੇ ਦੋ ਤਿੰਨ ਸੋਲਰ ਵਾਲੀਆਂ ਮੋਟਰਾਂ ਗਈਆਂ ਵਿੱਚ, ਦੂਜੀਆਂ ਮੋਟਰਾਂ ਗਈਆਂ, ਇੰਜਣ ਉਂਜਣ ਦੇ ਪਤਾ ਨਹੀਂ ਲੱਗੇ।
ਹਾਂ ਹਾਂ, ਇੱਕ ਉਰੇ ਵੀ ਮੋਟਰ ਹੁੰਦੀ ਸੀ, ਇੱਥੇ ਮੋਟਰ ਹੋਏ ਕਰਦੀ ਸੀ, ਉਹ ਵੀ ਖੜੀ ਹੈ।
ਹੂੰ।
ਉਹ ਮੋਟਰ ਦੇਖ ਲੈ ਸਾਹਮਣੇ, ਜ਼ੂਮ ਕਰਕੇ ਦਿਖਾ ਮਾੜਾ ਜਿਹਾ।
ਲੈ ਹੁਣ ਦੇਖ, ਇਹਨਾਂ ਨੇ ਦੇਖਿਆ ਹੋਇਆ
ਉਹ ਮੋਟਰ ਦੇਖ ਲੈ, ਐਨ ਕੰਢੇ ਪਰ ਇਹ ਕੁਦਰਤੀ ਉਹ ਬਚ ਗਈ ਉਹ ਨਹੀਂ, ਐਨ ਉਹਦੀ ਜਿਹੜਾ ਕੋਲ ਨੂੰ ਪਾਣੀ ਲਿਖਿਆ ਵਾ ਕਹਿ ਕੇ।
ਲੈ।
ਹੈ ਵੀ ਸੀ।
ਹੂੰ।
ਚੱਲ ਬਿੰਦਰ ਆਈ ਇੱਧਰ ਆਏ ਵੇ, ਇਹਨਾਂ ਨੇ ਦੇਖਿਆ ਵਾ ਤਾਂ ਹੁਣ ਤੇਰੇ ਸਾਹਮਣੇ ਹੱਥ ਕਰਕੇ ਦੱਸਣਾ ਪੈਂਦਾ ਵੀ ਇੱਥੇ ਮੋਟਰ ਹੁੰਦੀ ਸੀ।
ਹਾਂ
ਇੱਥੇ ਮੋਟਰ ਹੁੰਦੀ ਸੀ।
ਅਸਲ ਕਹਿ ਦੂ ਕੋਈ ਉਰੇ ਮੋਟਰ ਹੁੰਦੀ ਤੇ ਕਿਸੇ ਨੇ ਹਾਂ ਨਾ ਉਰੇ ਬੋਰ ਦਾ ਨਿਸ਼ਾਨ ਦੇ, ਨਾ ਕੋਠੇ ਦਾ ਕੱਖ ਦਾ।
ਮੈਂ ਤੁਹਾਨੂੰ ਕਹਿ ਤਾਂ ਰਿਹਾ ਮਾਸਟਰ, ਮੈਂ ਚਾਰ ਕੁ ਸਾਲ ਪਹਿਲਾਂ ਆਇਆ ਤਾ, ਕੋਈ ਨੌ ਨਿਸ਼ਾਨ ਨਹੀਂ ਹੈਗਾ।
ਕੁਛ ਨਹੀਂ। ਹੁਣ ਆਹ ਬੂਟੇ ਇਹਨੂੰ ਲੱਗੀ ਵੀ ਵਾਹ ਗਿਰੇ ਵੀ ਹੱਦ ਕੋਈ ਰਹਿ ਗਿਆ, ਕੋਈ ਵਿੱਚ ਲੰਘ ਗਿਆ।
ਹਾਂ ਹਾਂ,
ਜੇ ਕਿਤੇ ਭਾਰੀ ਕੋਈ ਮੀਂਹ ਪੈ ਗਿਆ
ਹਾਂ,
ਬਸ ਬਸ,
ਫੇਰ ਚੱਲ ਪੈਣੀ ਨਦੀ।
ਨਦੀ ਦਾ
ਹਾਂ ਹਾਂ।
ਨਦੀ ਨੇ ਆਪਣਾ ਰਾਹ ਬਣਾਉਣਾ ਹੀ ਆ ਬਾਈ।
ਬਣਾ ਦੀ ਭਾਈ, ਰਾਹ ਬਣਾ ਲੈਣੀ ਨਦੀ ਰਦੀ।
ਹੈਂ।
ਹੁਣ ਆ ਦੇਖ ਕਿੱਥੇ ਦੇ ਕਿੱਧਰ ਨੂੰ ਆਈ ਆ, ਇੱਥੇ ਤੇ ਕਿੰਨਾ ਵਿੰਗ ਪਾ ਗਈ।
ਹਾਂ,
ਨਹੀਂ ਆ ਸਾਰੇ ਜਾ ਜਾ ਸਕਦਾ ਦੁਕਾਨ ਵੀ।
ਉਹੀ ਤਾਂ ਹੈ
ਨਾਲੇ ਸਾਡੇ ਹੋਰ ਹੈ ਮਾਸੜ, ਉਰੇ ਤੇ ਸਾਡੇ ਜਿਹੜੀ ਜ਼ਮੀਨ ਹੈ ਮੈਂ ਠੇਕੇ ਪਰ ਵਾਹੁਣਾ, ਸਿਰਫ ਤਿੰਨ ਕਿੱਲਿਆਂ ਪਰ ਹੈ, ਉਹਦੇ ਕਰਕੇ ਗੇੜਾ ਉਰੇ ਦਾ ਬਚਦਾ ਯਾਰ।
ਹਾਂ ਹਾਂ, ਵਾੜਿਆ ਬਾਂਦਰ ਜਦ ਯਾਰ ਸਾਡੀ ਤਾਂ ਇੱਧਰ ਜ਼ਮੀਨ ਵੀ ਅਸੀਂ ਜ਼ਿਆਦਾ ਉਹ ਟਾਈਮ ਅਸੀਂ ਵੀ ਆਇਆ, ਉਹ
ਮਾਸੜ।
ਹਾਂ ਹਾਂ,
ਮੋਟਰ ਕੋਲ ਮੈਂ ਆਇਆ ਜਾਂ ਖਾਰ ਪੈਂਦੀ ਸੀ, ਢਾਂਗਾ ਗਿਰਦੀਆਂ ਮੈਂ ਦੇਖੀਆਂ,
ਬੰਨ ਟੁੱਟਣ ਦੀ ਕਸਰ ਕੋਈ ਨਹੀਂ ਸੀ ਇਸ ਵਾਰ।
ਨਹੀਂ ਉਹ ਨਹੀਂ ਤੀ।
ਕੋਈ ਕਸਰ ਨਹੀਂ ਹੈਗੀ।
ਹੈਂ।
ਸਾਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਉੱਥੇ ਵੱਜ ਕੇ ਆ ਜਾਂਦੇ ਵੀ ਉਹ ਬੰਨ ਦੇ ਨੇੜੇ ਚਲੀ ਗਈ, ਅੱਧਾ ਕਿੱਲੇ ਦਾ ਫਰਕ ਰਹਿ ਗਿਆ ਤਾਂ
ਹਾਂ ਹਾਂ,
ਹਾਂ ਹਾਂ,
ਵੀ ਇਹਨੇ ਤਾਂ ਮਿੰਟਾਂ ਸਕਿੰਟਾਂ 'ਚ ਗੇਰ ਲੈਣਾ ਬੰਨ।
ਉਹੀ
ਇੱਕ ਹੋਰ ਅਸੀਂ ਪੇ ਇਹਦੇ ਆਪਣਾ ਜਿਹੜੇ ਇੱਧਰਲਾ ਏਰੀਆ ਦਸ ਫੁੱਟ ਨੀਵਾਂ ਹੋਣਾ
ਨੀਵਾਂ
ਹੂੰ,
ਆ, ਸਾਰੀ ਨਦੀ ਉੱਥੇ ਨੂੰ ਗਿਰਨੀ ਸੀ।
ਉੱਥੇ ਨੂੰ ਗਿਰਨੀ ਸੀ।
ਜਿਕਣਾ ਕਮਾਲਪੁਰ ਨਦੀ ਨਹਿਰ ਨੂੰ ਗਿਰ ਗਈ ਨਾ, ਉਹ ਕੰਮ ਹੋਣਾ, ਜਿੱਥੇ ਨੂੰ ਗਿਰ ਗਈ ਉੱਥੇ ਨੂੰ ਪੈ ਜਾਣਾ ਨਦੀ।
ਹਾਂ, ਦੇਖ ਲਾ ਉਹ ਨਹਿਰ 'ਚ ਗਿਰ ਕੇ ਗਾਂਹ ਧੌਲਣਾ ਕੋਲ ਕਿੰਨਾ ਉਹ
ਹਾਂ ਹਾਂ,
ਹਾਂ, ਜੇ ਇਹੀ ਇਹੀ ਨਦੀਆਂ ਨੀਵੀਆਂ ਹੁਣ, ਮਿੱਟੀ ਚਕਾਈ ਜਾਵੇ, ਫ੍ਰੀ ਮਿੱਟੀ ਹੋਵੇ, ਲਾਗ ਪਿੰਡਾਂ ਨੂੰ ਹੋਵੇ, ਅਗਲਾ ਨੀਵੀਂ ਕਰੇ,
ਦੋਰਾਹੇ ਕੋਲ ਪਾ-
ਹੂੰ ਹੂੰ।
ਇਹ ਖੇਤਾਂ ਨੀਵੀਂ ਚੱਲੇ, ਨੁਕਸਾਨ ਨਹੀਂ ਕਿਸੇ ਦਾ।
ਮਾਸੜ ਪਹਿਲਾਂ ਚੁਕਾਉਂਦੇ ਤੇ
ਹਾਂ ਯਾਰ, ਪਹਿਲਾਂ ਚਕਾਉਂਦੇ ਨੇ ਅਸੀਂ, ਪਹਿਲਾਂ ਮਕਾਨ ਪਾਏ, ਚੱਲ ਅਸੀਂ ਤਾਂ ਹੁਣ ਤੀਹ ਤੀਹ ਵਾਰ ਪਾ ਲਏ ਮਕਾਨ।
ਪਹਿਲਾਂ ਚੁਕਾਉਂਦੇ ਤੇ ਹਾਂ
ਮੈਨੂੰ ਸੋਝੀ ਹੈ, ਸਾਡੇ ਪਾਸ ਸਰਤਾਜ ਟਰੈਕਟਰ ਉਹ ਨਦੀ 'ਚ ਜਿੱਥੇ ਮਰਜ਼ੀ ਭਰ ਲੈ ਜਾ, ਸੈਂਤੀ ਦਾ ਟਰੈਕਟਰ ਹੁਣ ਜਿੱਥੇ ਮਰਜ਼ੀ ਭਰ ਲੈ ਜਾ, ਰੋਕੇ ਠੋਕੇ ਦੀ ਕੋਈ ਦਿੱਕਤ।
ਹਾਂ, ਚੁਕਾਉਂਦੇ ਤੇ। ਇਹ ਤਾਂ ਹੁਣ
ਚੱਲੀਏ ਫਿਰ ਉਧਰ ਨੂੰ, ਦਿਖੀ ਆਈ।
ਹਾਂ ਚੱਲ ਚੱਲ ਫਿਰ ਘੁੰਮ ਆਈ ਉੱਪਰ ਨੂੰ।
ਦਸ ਸਾਲ ਹੋ ਗਏ, ਸਰਕਾਰਾਂ ਸਖਤ ਬਹੁਤ ਹੋਈਆਂ ਵੀ ਹੁਣ ਦਸ ਸਾਲ ਹੋ
ਚਲੋ ਜੀ।
ਸਖਤ ਹੋਈਆਂ ਵੀ ਯਾਰ, ਸਖਤ ਵੀ ਕਾਹਦੇ ਨੁਕਸਾਨ ਹੀ ਕਰਦਾ ਸਾਰੇ, ਮੈਂ ਤਾਂ ਕੁਛ ਨਹੀਂ ਸਮਝਦਾ ਹੈਗਾ ਸਖਤਾਈ ਨੂੰ।
ਗਏ। ਹੂੰ। ਲੋ ਬਾਈ, I T I T I ਵਿੱਚ ਨੂੰ ਜਾ ਰਹੇ ਆ।
ਹਾਂ, ਇੱਥੇ ਮੈਂ ਜੱਗੇ ਮੈਂ ਸੀਪੇ ਕਈ ਵਾਰ ਆ ਲਿਆ ਉਰੇ ਉਰੇ ਨਾ ਮੈਂ ਜ਼ਿਆਦਾ ਜੱਗੇ ਲੱਤ ਉਹਦੀ ਦੁਖਦੀ ਸੀ, ਮੈਂ ਇੱਥੇ ਇਹ ਬੂਟਿਆਂ 'ਚ ਕਣਕ ਕਢਵਾ ਕੇ ਗਿਆ ਉਰੇ।
ਅੱਛਾ। ਹਾਂ ਹਾਂ ਹਾਂ, ਇੱਧਰ ਵੀ ਚੰਗੇ ਲੱਗੇ ਮਾਸੜ ਬੂਟੇ।
ਬੂਟੇ ਸਾਰੇ ਬੂਟੇ ਆ ਧਰਤੀ ਅੰਦਰ ਬੂਟੇ ਫੜਦੇ ਬਹੁਤ ਆਪਣੇ।
ਹਾਂ, ਬੂਟੇ ਵੜਦੀ ਬਹੁਤ।
ਆ ਬੰਦਾ ਖੈੜ ਦਾ ਬੰਦਾ ਨਾ, ਬੰਦੇ ਦਾ ਇੱਕ ਨੇ ਫਰੀ ਦਿੱਤੀ ਵੀ ਉਹਨੇ ਫਸਲ ਜਿਹੜਾ ਮਰਜ਼ੀ ਬੀਜੀ ਜਾਓ ਵੀ।
ਅੱਛਾ,
ਇਹ ਭਾਈ ਇਹਨੇ ਸਾਂਭੀ ਵੀ ਉੱਥੇ ਟੁਕਰੀ ਵੱਟ ਬੂਟੇ ਸੇਵਾ ਕਰੋ ਬਸ।
ਇਹ ਬੂਟੇ ਦੀ ਸੇਵਾ ਕਰੋ।
ਇਹ ਦਰਿਆ ਦਰਿਆ ਦਾ ਏਰੀਆ ਵੱਜਦਾ ਇਹ।
ਤੇ ਅੱਧਾ ਕਿਲੋਮੀਟਰ ਦਰਿਆ ਬਸ ਉਰੇ ਦੇ
ਹਾਂ,
ਹਾਂ ਹਾਂ।
ਸਤਲੁਜ।
ਦਰਿਆ 'ਚ ਬੈਠਾ ਆੜ ਤੋਂ ਦਰਿਆ 'ਚ ਗਿਆ, ਜਿਹੜਾ ਚੱਲਦਾ ਦਰਿਆ ਉਹ ਇਸ ਕਿਲੋ ਡੇਢ ਕਿਲੋਮੀਟਰ ਚੱਲਦਾ ਪਾਣੀ ਆ, ਹੁਣ ਦਰਿਆ 'ਚ ਜਾ ਰਿਹਾ।
ਹਾਂ ਹਾਂ ਹਾਂ, ਦਰਿਆ ਚ
ਆਹ ਬੀਜ ਗਿਆ ਜੋ ਇੱਧਰ ਠੀਕ ਆ ਵੀ
ਆ ਕੀ ਆ ਜਾ ਬੀਜ ਆ ਬਾਈ ਆ।
ਉਹ ਮਾੜਾ ਜਿਹਾ ਦਿਖਾ ਵੀ ਹੈ, ਮੁੱਛਲ ਹੈ ਇਹ।
ਹੈਂ, ਮੁੱਛਲ ਆ,
ਹਾਂ, ਬਾਸਮਤੀ ਹੈ, ਪੰਦਰਾਂ ਸੌ ਨੌ ਹੋਵੇ।
ਬਾਸਮਤੀ ਆ, ਪੰਦਰਾਂ ਸੌ ਨੌ ਮਾਸੜ, ਬਹੁਤ ਝਾੜ ਆ।
ਬੱਲੇ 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 ਬੱਲੇ, ਛਿੱਟਾ ਦੇਖੋ ਉੱਪਰ, ਪਰ ਨੁਕਸਾਨ ਹੋਇਆ ਗਰੀਬ ਹੈ ਨਾ।
ਹੂੰ।
ਇਹਦੇ ਪੈਰ ਨਹੀਂ ਹੁੰਦੇ ਮਾਸੜ।
ਉਹ ਪੈਰ ਸੀ ਤੇ ਕਰੂੰਗੇ ਵੀ ਵਜਨ ਦੇ ਹਿਸਾਬ ਨਾਲ ਪੈਰ ਕੇ ਕਰੂੰਗੇ ਤੇ ਵਜਨ ਦਾ ਦੇਖ ਉੱਪਰ ਇਹਦੇ ਬਹੁਤ ਵਜਨ ਹੈ।
ਹਾਂ, ਉਹ ਤਾਂ ਹੈ, ਵਜਨ ਤਾਂ ਬਹੁਤ ਜ਼ਿਆਦਾ।
ਹਾਂ, ਹੱਦ ਹੋ ਸ਼ੁਰੂ ਹੋ ਗਈ ਭਾਈ I T I ਦੇ ਬਗਲ ਦੀ।
ਅੱਛਾ, ਇਹ ਨਦੀ ਪਾਰ ਕਰਿਆ, ਨਦੀ 'ਚ ਵੀ
ਆ ਆ ਗਈ ਬਾਈ I T.
ਨਾ ਨਾ, ਨਦੀ ਆਉਣੀ ਆ ਹਲੇ।
I T I ਵਾਲੀ ਹੈ ਨਾ, ਨਦੀ ਵਿੱਚ ਤੇ ਉਹ ਲੱਗ ਗਈ I T I ਇੱਧਰ।
ਉਹ ਪਰਲੇ ਬੰਨ 'ਤੇ ਮਾਸੜ ਹੱਦ ਦੀ, ਉਹ ਪਰਲੇ ਬੰਨ 'ਤੇ ਹੱਦ ਦੀ।
ਹਾਂ, ਨਦੀ ਦੇ ਪਾਰ ਵੀ ਹੈ, ਨਦੀ ਵਿਚਾਲੇ ਆ ਗਈ ਇਹਦੇ।
ਅੱਛਾ,
ਨਦੀ ਵਿਚਾਲੇ ਇਹ ਜਿਹੜਾ ਬਗਲ ਕਰਿਆ ਵਾ ਨਾ, ਇਹ
ਹਾਂ, ਜਿੱਥੇ ਦੇ ਆਪਾਂ ਉਹ ਕਰਦੇ
ਹਾਂ,
ਹਜ਼ਾਰ ਏਕੜ ਪਰ ਨੂੰ ਕਰਿਆ ਵਾ ਇਹ।
ਇੱਕ ਹਜ਼ਾਰ ਏਕੜ ਆ ਬਾਈ ਇਹ।
ਅੱਛਾ,
ਇੱਕ ਹਜ਼ਾਰ ਏਕੜ ਹੈ ਇਹ ਜ਼ਮੀਨ। ਆ ਦੇ।
I T I ਦੀ ਜਾਣੀ ਨਦੀ ਵਿੱਚ, ਨਦੀ ਪਾਰ ਕਰੇ ਉਹਨਾਂ ਨਾਲ।
ਹਾਂ ਹਾਂ, ਨਦੀ ਦੇ ਪਾਰ ਵੀ ਆ ਗਈ I T I ਦਾ ਬਗਲ ਇਹ।
ਠੀਕ ਹੈ।
ਨਦੀ ਦੇ ਇਹਦੇ ਵਿੱਚ ਨੂੰ ਲੰਘ ਕੇ ਕ੍ਰਾਸ ਹੋ ਗਈ ਨਦੀ।
ਹਾਂ, ਨਹੀਂ ਤਾਂ ਮੈਂ ਨਦੀ 'ਚ ਉਧਰ ਜ਼ਮੀਨ ਹੋਊਗੀ, ਨਦੀ ਕ੍ਰਾਸ ਕਰ ਗਈ ਗੱਲ।
ਨਦੀ ਜ਼ਮੀਨ ਹੋ ਗਈ।
ਇਹ ਬਾਈ ਬਿਰਲੇ ਟਾੜੇ ਦੀ ਜ਼ਮੀਨ ਹੈ, ਇੱਕ ਹਜ਼ਾਰ ਏਕੜ।
ਹਾਂ,
ਇੱਧਰ ਇਹ ਬਗਲੇ ਕਰਿਆ ਵਾ, ਇੱਧਰ ਕੰਮ ਨਹੀਂ ਪ੍ਰੋਸੈਸ ਕੋਈ ਸ਼ੁਰੂ ਕਰਿਆ ਦਾ।
ਕੰਮ ਕੋਈ ਨਹੀਂ ਹੈਗਾ ਇਹਦੇ ਇਹਦੇ ਬਗਲੇ ਕਰਿਆ ਵਾ ਇਹਨੇ, ਹੱਦਬੰਦੀ ਕਰ ਲਈ ਆਪਣੀ।
ਹੋਰ ਹਾਂ, ਦਰਖਤ ਜਿਹੜੀ
ਇਹ ਆਏ ਆ ਵੀ ਜਾਨਵਰਾਂ, ਜੰਗਲੀ ਜਾਨਵਰਾਂ ਦੇ ਉਹਦੇ ਕਰਕੇ
ਹਾਂ,
ਇਹ ਪਾਣੀ ਬਹੁਤ ਵਧੀਆ।
ਹਾਂ, ਆਹ ਨਦੀ ਆ ਗਈ ਹੁਣ
ਆਹ ਯਾਰ ਪੂਰੇ ਪੁਲ ਵਾਲਾ ਕੰਮ ਚਾਹੀਦਾ ਨਾ।
ਜਿਹੜੀ ਆਪਾਂ ਨੂੰ ਪਿੱਛੇ ਤੈਨੂੰ ਦਿਖਾ ਕੇ ਆਏ ਆ ਨਾ, ਨਦੀ ਆਹ ਆ ਗਈ ਉਰੇ,
ਹਾਂ, ਇੱਥੇ
ਵੈਸੇ ਬਸ ਚਾਹੀਦਾ ਨਾ।
ਚਾਹੀਦਾ ਬੋਲਾ।
ਆਹ ਆ ਗਈ ਨਦੀ।
ਹੁਣ ਆਦਾ ਪਾਣੀ ਚੱਲ ਘੱਟ ਚੱਲਦਾ ਆ। ਨਦੀ ਉਰੇ ਖੁੱਲੀ ਵੀ ਸੋਹਣੀ ਹੈ ਨਾ,
ਹਾਂ,
ਹਾਂ, ਚਲੋ।
ਪਹਿਲਾਂ ਤਾਂ ਚੋਆ ਜਿਹਾ ਹੀ ਹੁੰਦਾ ਸੀ ਉਰੇ, ਪਤਾ ਹੀ ਨਹੀਂ ਲੱਗਦਾ ਵੀ ਨਦੀ ਹੈ।
ਉਹੀ ਤਾਂ ਹੈ,
ਹਾਂ ਹਾਂ
ਨਾਲੇ ਨੀਵੀਂ ਹੋ ਗਈ ਉਰੇ, ਜਾਂ ਤਾਂ ਉੱਪਰ ਬਰਾਬਰ ਚੱਲਦੀ ਐ।
ਨੀਵੀਂ ਹੋ ਗਈ। ਹਾਂ,
ਬੰਨ ਆਮ ਬੰਨ ਖੁਰੇ ਵੀ
ਹਾਂ ਹਾਂ ਬਸ
ਐ ਦੇਖ ਅਸੀਂ ਤੇ ਹੁਣ ਰਿਸਕ ਵਾਲਾ ਹੀ ਕੰਮ ਹੈ, ਜਿਹਨੂੰ ਦਰਿਆ 'ਚ ਪਿਆ ਵਾ ਜਿਹੜਾ।
ਹੋਰ ਦੇ ਲਾ ਕਿੰਨੀ ਆਲੀਸ਼ਾਨ ਕੋਠੀ ਪਾਈ ਵੀ ਆ।
ਹਾਂ, ਹੁਣ ਆਪਾਂ ਬੰਨ ਪਰ ਜਾ ਰਹੇ ਆ ਦਰਿਆ ਦੇ ਪਰ ਵੀ, ਇਹ ਸਾਰਾ ਕੁਝ ਦਰਿਆ ਦੇ ਅੰਦਰ ਹੈ।
ਹਾਂ, ਉਹੀ ਤਾਂ।
ਖੇਤੀ ਆ, ਫਸਲ ਆ, ਫਸਲ ਤਾਂ ਅਗਲੇ ਜਾਣੇ। ਹੁਣ ਆ ਦੇ ਤਾਂ ਕਿੰਨੀ ਫਸਲ ਖੜੀ ਹੈ, ਤੂੰ ਦੇਖਦਾ ਕਿੱਥੇ ਤੱਕ।
ਹੁਣ ਆਹ ਜ਼ਮੀਨ ਸਾਰੀ ਦਰਿਆ 'ਚ ਹੈ।
ਇਹ ਬਾਈ ਚੰਡੀਗੜ੍ਹ ਏਰੀਏ 'ਚ ਨਾ ਇੱਕ ਇੱਕ ਕਿੱਲਾ ਵੇਚ ਕੇ ਲੋਕਾਂ ਨੇ ਪੰਦਰਾਂ ਪੰਦਰਾਂ ਕਿੱਲੇ ਬਣਾਏ ਪੂਰੇ, ਫਾਰਮ ਹਾਊਸ ਬਣਾ ਲਏ ਆਪਣੇ।
ਹਾਂ ਹਾਂ,
ਜਿਹੜੇ ਆਹ ਬੂਟੇ ਖੜੇ ਸੁਖਦੀਪ, ਆਹ ਬੂਟਿਆਂ ਦੇ ਗਹਿਰੇ ਦਰਿਆ ਚੱਲਦਾ ਹੁਣ ਲੱਗ ਲੱਗ ਸਤਲੁਜ ਦਰਿਆ।
ਹਾਂ ਹਾਂ, ਸਤਲੁਜ ਚੱਲਦਾ ਇੱਧਰ। ਹਾਂ
ਉਰੇ ਤੇ ਮੈਂ ਕਹਿੰਦਾ ਵੀ ਉਰੇ ਤੇ ਸੱਤ ਅੱਠ ਕਿੱਲਿਆਂ ਪਰੇ ਸਮਝ ਲੈ,
ਹੈਗਾ।
ਬਸ ਬਸ ਇੰਨਾ ਕੁ ਹੋਊਗਾ।
ਸੱਤ ਅੱਠ ਕਿੱਲਿਆਂ ਰਹਿ ਗਿਆ।
ਹਾਂ ਹਾਂ,
ਆਹ ਇੱਧਰ ਆ ਗਿਆ। ਇਹ ਪਹਿਲਾਂ ਫਾਰਮ ਦੀ ਜ਼ਮੀਨ ਹੁੰਦੀ ਸੀ ਨਾ
ਆ ਆ ਗਈ ਬਾਈ।
ਫਾਰਮ ਦੀ
ਇਹ ਫਾਰਮ ਦੀ ਜ਼ਮੀਨ ਸੀ, ਜਰਸੀ ਫਾਰਮ ਹੁੰਦਾ ਤਾ।
ਹਾਂ ਹਾਂ, ਜਰਸੀ ਫਾਰਮ ਹੁੰਦਾ ਤਾ ਉਰੇ।
ਉਹ ਮੋਟਰਾਂ ਦੇ ਅਰੇ ਮੋਟਰਾਂ ਹੈਗੀਆਂ ਉਹ
ਇਹ ਜ਼ਮੀਨ ਬਾਹਰ ਆ ਗਈ ਬਗਲ ਤੇ।
ਸਾਡੇ ਪਿੰਡ ਦੇ ਸਾਡੇ ਪਿੰਡ ਦੇ ਬੰਦੇ ਜੌਬ ਕਰਦੇ ਤੇ ਪਰ।
ਤੇਰੇ ਪਿੰਡ ਦੇ ਗਾਉਂ, ਮੈਂ ਵਿੱਚ ਬੈਠਾ ਜਿਹੜਾ ਜੌਬ ਕਰਦਾ ਉਰੇ।
ਹਾਂ, ਬਹੁਤ ਬੰਦੇ ਰੁਜ਼ਗਾਰ ਦਿੱਤਾ ਤਾ।
ਮੈਂ ਉਰੇ ਨੌ ਦਸ ਮਹੀਨੇ ਲਾ ਕੇ ਗਿਆ।
ਹਾਂ,
ਇਹ ਮੋਟਰਾਂ ਮੈਨੂੰ ਚਾਹ ਝਲਕ ਪੈ ਗਈ, ਇਹਨਾਂ ਮੋਟਰਾਂ ਵਾਸਤੇ ਕੰਮ ਕਰਿਆ ਉਰੇ। ਹਾਂ
ਇੱਧਰ ਮਾਸੜ ਆ ਗਈ, ਇੱਧਰ ਆ ਗਈ ਢਿੱਲੋਂ ਫਾਰਮ। ਇੱਧਰ ਆਪਾਂ ਅਠਾਰਾਂ ਕਿੱਲੇ ਵਾਏ ਤੇ ਠੇਕੇ ਪਰ।
ਹਾਂ, ਅੱਛਾ ਅੱਛਾ, ਇੱਧਰ ਠੀਕ ਹੈ
ਇੱਥੇ ਆ ਭੀਮੇ ਬਾਈ ਵੀ ਇੱਧਰ ਇਹ ਲੈਂਦਾ ਤੇ।
ਯਾਰ। ਹੁਣ ਜਾਂ ਤਾਂ ਬੰਨ ਵੀ ਕੱਚਾ ਦਾ, ਹੁਣ ਤਾਂ ਪਛਾਣੇ ਨਹੀਂ ਹੁੰਦਾ ਹੈਗਾ।
ਹਾਂ, ਆਹ ਦੇਖੋ ਬਾਈ, ਐਂ ਲੱਗੇਗਾ ਕੋਈ ਮੋਹਾਲੀ ਦਾ ਏਰੀਆ ਹੋਵੇ।
ਮੋਹਾਲੀ ਦੇ ਉਹ I T I I T ਕਿਆ ਕਹਿੰਦੇ,
ਹਾਂ, ਆਈ
I I T
I I T I I T ਬਣੀ ਹੈ ਜਿਹੜੀ, ਇਹ ਬਣੀ ਹੈ ਜਰਸੀ ਫਾਰਮ ਦਾ ਜਿਹੜਾ ਉਰੇ ਆਉਣਾ ਖੋਜ ਕੇਂਦਰ ਵਾਲਿਆਂ ਦਾ, ਖੇਤੀਬਾੜੀ ਵਾਲਿਆਂ ਦਾ, ਸਾਰਾ ਉਹਦੇ ਵਿੱਚ ਬਣ ਗਈ।
I I ਹੂੰ,
ਜਿਹੜਾ ਉਰੇ ਮਿਲਟਰੀ ਦਾ ਕਹਿੰਦਾ ਫੌਜ ਦਾ, ਉਹ ਇਹਦੇ ਗਾਹਾਂ ਪਈ ਹੈ ਜਗ੍ਹਾ ਉਹਨਾਂ ਦੀ, ਉਹ ਜਗ੍ਹਾ ਪਈ ਹੈ ਉਹਨਾਂ ਦੀ ਹਲੇ।
ਇਹਦੇ ਗਾਹਾਂ
Main gate I I I T ਦਾ।
ਇਹੀ ਹੈ ਮੇਨ ਗੇਟ, ਉਹ ਕਹਾਂ ਤਾਂ ਨਹੀਂ ਹੈਗਾ।
ਹਾਂ, ਨਾ ਨਾ, ਇਹ ਮੇਨ ਗੇਟ ਹੈ।
ਅੱਛਾ,
ਹਾਂ
ਇਹ ਭਾਰਤੀ ਟੈਕਨੋਲੋਜੀ,
ਟੈਕਨੋਲੋਜੀ, ਹਾਂ।
ਹਾਂ,
ਠੀਕ ਹੈ। ਉਹਦੇ ਬੰਦੇ ਜਿੰਨੇ ਵੀ ਨਿਆਣੇ ਪੜ੍ਹਦੇ ਨਾ ਬਾਹਰ ਦੇ ਪੜ੍ਹਦੇ ਭਾਈ ਸਾਡੇ।
ਕੇਰਲਾ ਕਰਨਾਟਕਾ ਦੇ ਮਾਸੜ ਕੀ ਉਹ ਟੌਪਰ ਆ ਨਾ, ਉਹਨਾਂ ਦੇ ਹੈਗੇ ਆ ਨੜਿਨਵੇਂ ਪਰਸੈਂਟ, ਅਠਾਨਵੇਂ, ਉਹਨਾਂ ਨੂੰ ਐਡਮਿਸ਼ਨ ਮਿਲਦੀ ਆ ਉਰੇ।
ਹਾਂ, ਕੇਰਲਾ ਕਰਨਾਟਕਾ, ਸਾਡੇ ਤਾਂ ਇੱਥੇ ਹੈ ਹੀ ਨਹੀਂ। ਹਾਂ ਹਾਂ, ਨਹੀਂ ਨਹੀਂ ਠੀਕ ਹੈ।
ਹੂੰ
ਆਹ ਇਹ ਮੇਨ ਇਹਦਾ
ਬੱਲੇ ਬੱਲੇ, ਉਹ ਦੇਖੋ ਭਾਈ ਕਿਹੋ ਜਿਹਾ ਸਿਸਟਮ ਬਣਾਇਆ ਹੋਇਆ। ਆਏ ਇੱਧਰ ਨੂੰ ਬਸ ਸਾਡਾ ਤਾਂ ਗੇੜਾ ਹੀ ਨਹੀਂ ਹੈਗਾ
ਅੱਛਾ।
ਵੀ। ਤੇਰਾ ਭਾਰਤੀ ਟੈਕਨੋਲੋਜੀ ਸੰਸਥਾ ਰੋਪੜ,
ਹੂੰ
ਹਾਂ,
ਬਹੁਤ ਵਧੀਆ ਚੀਜ਼ ਬਣੀ ਵੀ ਆ। ਇੱਥੇ ਜਦ ਖੇਤੀਬਾੜੀ ਦਾ ਕਰਦਾ ਜ਼ਿਆਦਾ ਹਾਂ।
ਤੇ ਉਹ ਪਿੱਛੇ ਦੇਖ ਚਾਰੇ ਕਿੰਨੇ ਵਧੀਆ ਲੱਗਦੇ ਉਹ ਬਣੇ ਵੇ ਆ ਨਾ ਗੇਟ ਤੇ।
ਹਾਂ ਹਾਂ
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਬਣੀ ਵੀ ਆ।
ਜਿਹੜਾ ਸਟੈਚੂ ਤਿਆਰ ਕਰਿਆ ਵਾ ਨਾ ਬਾਈ,
ਜਿਹੜੇ ਸੀ ਭਾਈ ਨਿਆਣੇ ਪੜ੍ਹਦੇ ਰਹਿੰਦੇ ਉਰੀ ਫਿਰ ਉਹ।
ਆ ਪੀਜੀ ਬਣੇ ਪਿਆ ਮਾਸੜ, ਉਹ ਸਾਰੇ
ਹਾਂ, ਪੀਜੀ ਬਣੇ ਵੇ ਵਿੱਚ।
ਅੱਛਾ ਅੱਛਾ, ਵਿੱਚ ਹੀ ਉਹਨਾਂ ਸਾਰਾ ਫਿਰ ਠੀਕ ਹੈ।
ਪੀਜੀ ਇਹਨਾਂ ਦੇ। ਹਾਂ, ਆਮ ਬੰਦੇ ਦੀ ਐਂਟਰੀ ਨਹੀਂ ਉਰੇ।
ਹਾਂ,
ਮੈਂ
ਜੇ ਕੋਈ ਫੈਮਿਲੀ ਮੈਂਬਰ ਆ, ਕੁਛ ਹੈ, ਤਾਂ ਉਹਦਾ ਆਧਾਰ ਕਾਰਡ ਚੈੱਕ ਹੋਣਾ ਬਕਾਇਦਾ।
ਆਹੋ, ਜਿਹਦਾ ਗਏ ਲੱਗਿਆ ਵਾ ਪਹਿਲਾਂ ਉਹਦਾ ਦਿਖਾਉਣਗੇ ਉਹ।
ਹਾਂ ਹਾਂ
ਉਰੇ ਹੋਰ ਹੈ ਰਾਜੇ, ਇੰਨੀ ਜਗ੍ਹਾ ਵਿੱਚ ਨੂੰ ਹੈ, ਘੱਟ ਤੇ ਘੱਟ ਹਜ਼ਾਰ ਬੰਦਾ ਸਿਕਿਉਰਿਟੀ ਗਾਰਡ ਹੋਣਾ ਉਰੇ।
ਹਾਂ, ਬੱਲੇ ਬੱਲੇ।
ਆ ਬਾਈ ਇੱਧਰ ਆਪਣਾ ਆ ਟੌਂਸਾ ਪੈ ਗਿਆ।
ਹਾਂ, ਆ ਦਰਿਆ ਪਾਰ ਕਰਕੇ ਹੀ ਹੈ।
ਹਾਂ, ਟੌਂਸੇ ਦੇ ਪਾਰ। ਹਾਂ, ਟੌਂਸੇ ਦੇ ਆ।
ਬਹੁਤ ਜਗ੍ਹਾ ਜਦੋਂ ਬਿਲਡਿੰਗ ਬਣੀਆਂ ਹੋਈਆਂ।
ਬਹੁਤ ਜਗ੍ਹਾ ਹਾਲੇ ਅੰਦਰ ਜਗ੍ਹਾ ਨਹੀਂ ਬਣਾਉਣ ਦੀ ਜਗ੍ਹਾ ਤਾਂ ਬਹੁਤ ਬਗਲ ਕਰਿਆ ਹੋਇਆ ਬਹੁਤ ਜਗ੍ਹਾ।
ਬਹੁਤ। ਆ ਪੀਜੀ ਆ
ਆ ਪੀਜੀ ਆ ਗਿਆ ਨਾ। ਹਾਂ, ਠੀਕ ਹੈ। ਇੱਥੇ ਭਾਈ
ਉਰੇ ਮਾਸੜ, ਐਡਮਿਸ਼ਨ ਲੈਣੀ ਉਹ ਬਹੁਤ ਪ੍ਰਾਪਤੀ ਵਾਲੀ ਗੱਲ ਆ।
ਯਾਰ ਪ੍ਰਾਪਤੀ ਵਾਲੀ ਗੱਲ ਆ, ਤੂੰ ਆਪੇ ਦੱਸਦਾ ਵੀ ਨੰਬਰ ਨੰਬਰਾਂ ਦੇ ਹਿਸਾਬ ਕਰੇ ਆ, ਨੰਬਰਾਂ ਦੇ ਹਿਸਾਬ ਕੇ ਮਿਲੇ।
ਕੰਪੀਟੀਸ਼ਨ ਬਹੁਤ ਹੈ ਨੰਬਰਾਂ ਦੇ ਹਿਸਾਬ ਨਾਲ।
ਕੋਈ ਕੇਰਲਾ ਕਰਨਾਟਕ ਵਾਲੇ ਪੜ੍ਹੇ ਵੇ ਆ।
ਹਾਂ, ਬ- ਬਹੁਤ।
ਹਾਂ, ਬਸ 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 ਬਸ।
ਉਹ ਤਾਂ ਪੜ੍ਹੀ ਲਿਖੀ ਸਟੇਟ ਹੈ ਨਾ, ਮੈਚੁਰ ਇੰਗਲਿਸ਼ ਬੋਲਦੇ ਆ ਉੱਥੇ ਨਾ। ਮਛੇਰੇ ਰਕਸ਼ੇ ਵਾਲੇ ਇੰਗਲਿਸ਼ ਮਾ ਗੱਲ ਕਰਦੇ ਆ।
ਹਾਂ ਹਾਂ,
ਇੰਡੀਆ ਦੀ ਸਭ ਤੋਂ ਪੜ੍ਹੀ ਲਿਖੀ ਸਟੇਟ ਆ ਕੇਰਲਾ ਕਰਨਾਟਕਾ।
ਠੀਕ ਹੈ। ਆਹ ਦੇਖ ਹੁਣ ਅੰਦਰ ਜਗ੍ਹਾ ਵਿਹਲੀ ਕਿੰਨੀ ਪਈ ਆ।
ਉਰੇ ਹਾਂ, ਸਟੇਡੀਅਮ ਸਟੇਡੀਅਮ ਬਹੁਤ ਤਕੜਾ ਬਣਿਆ ਵਾ ਅੰਦਰ ਇੱਕ।
ਜੇ ਹਾਂ
ਆਹੋ, ਹੁਣ ਅੰਦਰ ਅਸੀਂ ਜਾ ਨਹੀਂ ਸਕਦੇ ਹੈਗੇ ਭਾਈ, ਪ੍ਰਵੇਸ਼ ਤੋਂ ਬਗੈਰ ਜਾ ਸਕਦੇ ਅੰਦਰ।
ਹਾਂ
ਵੀ ਆਹ ਭਾਈ ਅੰਦਰ ਦਰਿਆ ਹੈ, ਇਹ ਚੜ ਜਾਂਦਾ, ਆਹ ਬੰਨ ਟੁੱਟ ਜਾਂਦਾ ਕਈ ਵਾਰ ਟੁੱਟ ਗਿਆ ਇਹ।
ਹਾਂ,
ਚੜ੍ਹ ਲਿਆ ਬਾਈ ਇਹ।
ਬੰਨ ਤਕੜਾ ਨਹੀਂ ਨਾ ਬਹੁਤਾ ਹੈਗਾ, ਥੋੜਾ ਹੀ ਬੰਨ ਆ ਇਹ, ਚਾਰ ਪੰਜ ਫੁੱਟ ਪਰ ਬੰਨ ਹੈ।
ਉਰੇ ਤੱਕ ਪਾਣੀ ਚੱਲਿਆ ਮੈਂ ਕਿਹਾ, ਉਰੇ ਤੱਕ ਜਦ ਦਰਿਆ
ਹਾਂ
ਆਹੀ ਝੁੰਗੇ ਵਾਲੇ ਹੁੰਦੇ ਜਿਹੜੇ ਵਿਚਾਰੇ ਸੜਕਾਂ ਪਰ ਆ ਜਾਂਦੇ ਆ।
ਆਇਆ ਪਤਾ। ਹਾਂ ਹਾਂ
ਮਾਸੜ, ਜੀਰੀ ਨਾ ਇੱਕ ਵਾਰੀ ਸਾਡੀ ਡੋਬਤੀ ਤੀ, ਪਰ ਫਿਰ ਵੀ ਬਚਾ ਗਈ, ਠੇਕਾ ਜਿਹਾ ਪੂਰਾ ਕਰ ਗਈ।
ਹਾਂ, ਠੀਕ ਹੈ।
ਹਾਂ, ਨਹੀਂ ਰਗੜਤੇ ਤੇ।
ਐਗਤੀ ਫਸਲਾਂ ਵਧੀਆ, ਐਗਤੀ ਮੀਂਹ ਨਹੀਂ ਪਏ ਹੈਗੇ, ਮਾਰਦੇ ਬਚੀਆਂ ਪਈਆਂ ਫਸਲਾਂ ਸਾਰੀਆਂ।
ਹਾਂ, ਬਚੀਆਂ ਵੀ।
ਹੈਗਾ ਨਾ ਰਸਤਾ ਪਹਿਲਾਂ ਹੋਣਾ ਨਾ,
ਹਾਂ, ਪਹਿਲਾ ਰਸਤਾ ਹੈ।
ਆ ਪਹਿਲਾ ਏ
ਪਹਿਲਾ ਰਸਤਾ, ਠੀਕ ਹੈ। ਇਹ ਪਿੰਡ ਨੂੰ ਜਾਂਦਾ ਹੋਣਾ ਫੂਲ।
ਫੂਲ ਫੂਲ।
ਠੀਕ
ਲਓ ਜੀ, ਆ ਗਏ ਤੇ ਹੁਣ ਦਰਿਆ 'ਚ। ਤੇ ਵੀ ਆ ਜਿਹੜਾ ਬਾਈਪਾਸ ਨੂੰ ਆਪਣੇ ਪੁਲ ਲੱਗ ਗਿਆ ਤਾਂ ਹਨਾ।
ਇਹ ਬਾਈ ਜਲੰਧਰ ਬਾਈਪਾਸ ਆ।
ਹਾਂ,
ਆਹ
ਪੁਲ ਲੱਗ ਗਿਆ ਪਰ
ਜਲੰਧਰ ਬਾਈਪਾਸ ਜਿਹੜਾ ਨਵਾਂ ਆਪਣਾ ਨਿਕਲਿਆ ਤਾਂ ਉਹ ਆ ਇਹ।
ਹੁਣ ਆ ਗਏ ਦਰਿਆ ਦੇ ਵਿੱਚ। ਆਹ ਦੇਖਦਾ ਪਾਣੀ ਚੈੱਕ ਕਰਦਾ
ਦੇ ਵਿੱਚ ਬਾਈ ਹੈ
ਦੇਖ ਵਿਊ, ਵਿਊ ਦੇਖੋ ਵਿਊ।
ਪਾਣੀ।
ਵਿਊ ਤਾਂ ਬਹੁਤ ਵਧੀਆ ਹੈ।
ਉਹ ਗੁਰਦੁਆਰਾ ਬਾਈ ਟਿੱਬੀ ਸਾਹਿਬ ਦਿਖ ਰਿਹਾ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ।
ਸ਼ਾਮ ਦਾ ਟਾਈਮ ਹੋ ਗਿਆ ਨਾ।
ਹੈਂ ਬਾਈ ਬਿੰਦਰ, ਤੂੰ ਸ਼ਾਮ ਨੂੰ ਫਿਰ ਆਇਆ ਨਹੀਂ, ਬਹੁਤ ਰੌਣਕ ਲੱਗਦੀ ਉਰੇ ਤਾਂ।
ਹਾਂ ਕਿਆ?
ਉਰੇ ਤਾਂ ਨਾ ਥੋੜ੍ਹਾ ਜਿਹਾ ਪ੍ਰਸ਼ਾਸਨ ਨੇ ਸਖਤਾਈ ਕਰਤੀ ਤੀ, ਲੋਕ ਜ਼ਿਆਦਾ ਹੀ ਫਿਰ ਗੱਭੇ ਜਾਣ ਲੱਗ ਗਏ ਤੇ।
ਹਾਂ ਹਾਂ
ਅਸੀਂ ਵੀ ਅੱਸੂ ਚੜੇ ਤੇ ਆਏ, ਮੌਸਮ ਠੰਡਾ ਹੁਣ ਸਮਝਿਆ। ਪਹਿਲਾਂ ਭਾਦੋ ਵਿੱਚ ਉਰੇ ਵੀ ਨਹੀਂ ਆ ਹੋਇਆ ਹੈਗਾ, ਨਹੀਂ ਤਾਂ ਉਹਨੇ ਨਹਾਉਣੇ ਵਾਲਾ ਕੰਮ
ਪਾਣੀ ਦੇ ਦੀਪ ਦੇਖੀ ਨਾ, ਥੋੜਾ ਜਿਹਾ ਪੈਰ ਧੋ ਲਈਏ, ਪਾਣੀ ਜਿਹੜਾ ਸਾਫ਼ ਪਿਆ।
ਪਾਣੀ ਦੇਖ
ਧੋਲਾ ਧੋਲਾ ਸਾਦਾ ਸਗਨ ਹੋਇਆ।
ਬਿੰਦਰ, ਇਹ ਗਲੇਸ਼ੀਅਰ ਖੁਰ ਕੇ ਆਉਂਦਾ ਹੋਈ ਆ, ਇਹ
ਹਾਂ,
ਅੱਛਾ ਹਾਂ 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 ਪੱਥਰ ਦੇਖ ਲੈ ਯਾਰ।
ਸਾਫ ਹੀ ਆਉਣਾ।
ਜਿੱਦਾਂ ਕਿ ਸਾਡੇ ਕਟਕਾ ਪਿਆ,
ਹੂੰ ਹੂੰ
ਜਿਹਨੇ ਨਾ ਪਾਰਕਾਂ ਪੂਰਕਾਂ ਲਾਉਣੇ ਪੱਥਰ ਜਿਹੇ ਉਹਦੇ ਤੇ ਲੈ ਜਾਵੇ।
ਪਰ ਰੰਗ ਨਹੀਂ ਨਾ ਉਹ ਚੀਜ਼ ਹੈਗੀ।
ਉਹ ਰੰਗ ਨਹੀਂ ਹੈਗਾ ਪਰ।
ਤਾਂ ਸੀ ਮੈਂ ਕਿਹਾ ਤੇਰੇ ਦੇਖੇ ਆ, ਮੈਂ ਪਤਾ ਨਹੀਂ ਚਿੱਟੇ ਚਿੱਟੇ ਪੱਥਰ ਰੱਖੇ ਹੋਏ ਨਾ, ਉਹ ਚੀਜ਼ ਨਹੀਂ ਉਰੇ ਮਿਲਦੀ
ਹਾਂ, ਮੈਂ
ਅਰੇ ਪਾਣੀ ਠੰਡਾ ਪਿਆ ਨਾ।
ਹੈਗੀ ਯਾਰ। ਉਹੀ ਚੀਜ਼ ਫੇਰ ਠੰਡਾ ਲੱਗ ਜਾਂਦਾ।
ਪਾਣੀ ਦਾ ਐਨ ਪੂਰਾ ਬਾਈ ਜੀ, ਥਕੇਵਾ ਉਤਰਦਾ ਪੈਰ ਪਾਏ ਤੇ।
ਹਾਂ ਹਾਂ ਜਿਹੜਾ ਉਹ ਉਹ ਵੀ ਟਾਈਮ ਤਾਂ ਪਿਛਲੇ ਸਾਲ ਦੂਰੇ ਦਿਖਦਾ ਹੀ ਕੁਛ ਨਹੀਂ ਤਾਂ, ਇੰਨਾ ਪਾਣੀ ਤਾਂ।
ਦੇਖਦਾ ਤੂੰ ਦੇਖਦਾ
ਪਾਣੀ ਉਹ ਪਾਣੀ ਦਿਖਦਾ
ਹਾਂ ਕੰਬਦੀਆਂ ਦੀਆਂ।
ਪੁਲ ਪਰ ਖੜੇ ਤੇ ਲੱਤਾਂ ਕੰਬਦੀਆਂ ਦੀਆਂ ਵੀ ਕਿਤੇ ਹੋਰ ਇਹਨਾਂ ਕੰਮ ਹੋ ਜਾਵੇ।
ਯਾਰ।
ਹੂੰ ਹੂੰ
ਇੱਥੇ ਥੱਲੇ ਤੇ ਦੇਖ ਕੇ ਤਾਂ ਉੱਪਰ ਨੂੰ ਉੱਪਰ ਜਿਹਾ ਲੱਗਦਾ, ਪੁਲ ਕਿੰਨਾ ਉੱਚਾ ਫਿਰਦਾ।
ਬੋਲ ਦੇਖਦਾ ਕਿੰਨਾ ਉੱਚਾ ਏ।
ਪਰ ਇਹ ਨਾ ਗਵਰਨਮੈਂਟ ਦੀ ਸਕੀਮ ਹੁੰਦੀ ਹੈ, ਇੱਥੇ ਨੂੰ ਦਰਿਆ ਨੇੜੇ ਦਾ ਨਾ, ਕਿੰਨੀ ਬਾਟ ਘਟੀ ਉਰੇ ਨੂੰ।
ਨਹੀਂ ਨਹੀਂ, ਸਕੀਮ ਨਹੀਂ ਮਾਸੜ, ਵੀ ਟ੍ਰੈਫਿਕ ਸ਼ਹਿਰ ਵਿੱਚ ਨਾ ਰਸ਼ ਨਾ ਪਵੇ ਤਾਂ ਕੱਢਿਆ ਬਾਹਰ।
ਆਹੋ, ਫਿਰ ਉਹ ਜਗ੍ਹਾ ਵੀ ਘੱਟ ਦੀ ਨੇੜੇ ਪੁਲ ਲਾਉਣ ਨੂੰ,
ਹਾਂ, ਉਹ ਤਾਂ ਫਿਰ ਹੈ ਹੀ ਨਾ। ਨਹੀਂ, ਉਧਰ ਨੂੰ ਪੁਲ ਜ਼ਿਆਦਾ ਲੰਬਾ ਪੈਂਦਾ ਤਾਂ ਕਚਹਿਰੀ ਕੋਲ ਕਿੰਨੀ ਲੰਬਾਈ ਪੈਂਦੀ ਸੀ।
ਚੜਾਈ ਦਾ ਹਾਂ, ਉਹਦਾ ਪੁਲ ਜ਼ਿਆਦਾ ਲੰਬਾਈ ਪੈਂਦਾ, ਬਹੁਤ ਲੰਬਾਈ ਪੈਣੀ ਉੱਧਰ ਤੇਰਾ ਉਰੇ ਤੇ ਨਾਲ ਸ਼ਹਿਰ ਦੇ ਬਾਹਰ ਨਿਕਲ ਗਿਆ।
ਤੂੰ ਆਏਂ ਦੇਖ, ਬੰਦਾ ਇੰਜੀਨੀਅਰ ਕਿਤੇ ਉੱਦਾਂ ਹੀ ਬਣ ਜਾਂਦਾ ਹੈ।
ਬੜਿਆ ਵਿੱਚ ਨੂੰ ਚੱਪਲਾਂ ਪਾ ਕੇ ਆਇਆ।
ਨਾ ਨਾ, ਚੱਪਲਾਂ ਪਾ ਕੇ ਨਹੀਂ ਆਉਣਾ ਹੈਗਾ ਨਾ, ਕਿਆ ਪਤਾ ਕੱਢ ਜਮਾ।
ਹਾਂ ਅੱਛਾ
ਇੰਜੀਨੀਅਰ ਦੀ ਮੈਂ ਪੜ੍ਹਾਈ ਕਿੰਨੀ ਕਰਨੀ ਪੈਂਦੀ ਆ
ਇੰਜੀਨੀਅਰ ਦੀ ਗੱਲ ਸਹੀ ਹੈ,
ਹਾਂ ਹਾਂ
ਹੈ।
ਤਾਂ ਹੀ ਕਹਿੰਦੇ ਹੁੰਦੇ ਤੂੰ ਇੰਜੀਨੀਅਰ ਇਹਦਾ ਮਤਲਬ ਕਰਿਆ ਵਾ ਕੋਰਸ।
ਵੀ ਇੱਕ ਹੋਰ ਗੱਲ ਹੈ ਵੀ, ਹੋਰ ਗੱਲਾਂ ਹੋਰ ਵਿਊ ਦੇਖ ਕਿੰਨਾ ਵਧੀਆ ਲੱਗਦਾ।
ਵਿਊ ਤਾਂ ਕਾਹਨੂੰ ਕਹਿੰਦਾ ਤੂੰ।
ਇੰਨਾ ਪਾਣੀ ਯਾਰ ਜਿੰਨਾ ਤੁਸੀਂ ਰੌਲਾ ਪਾਇਆ ਤਾਂ ਠੰਡਾ ਤਾਂ ਹੈ ਹੀ ਨਹੀਂ।
ਆਹ ਹਵਾ ਵੀ
ਨਹੀਂ,
ਗਾਹਾਂ ਜਾ ਠੰਡਾ, ਇਹਦਾ ਸਾਈਡ ਪਰ ਆ ਗਿਆ ਹੁਣ ਗਰਮ ਪਾਣੀ ਬਹੁਤਾ, ਹੁਣ ਗਾਹਾਂ ਜਾਈ ਜਾਣਾ ਆਪਾਂ ਨੇ।
ਕਹਾਂ ਜਾਇਆ ਫਿਰ ਕਿਹੜੇ ਬਹੁਤਾ ਗਿੱਠ ਗਿੱਠੇ ਪਾਣੀ ਚੱਲਦਾ
ਹਾਂ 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 ਇਹ ਚੱਪਲਾਂ
ਮੈਂ ਵੀ ਚੱਪਲਾਂ
ਬਾਈ।
ਖੋਲ
ਐਤਕੀ ਦਰਿਆ 'ਚ ਪਾਣੀ ਨਹੀਂ ਆਇਆ ਹੈਗਾ ਵੀ ਬਸ ਤੂੰ ਕਹਾਂ
ਖੋਲੇ ਦਵਾਂ ਯਾਰ।
ਇਹ ਚੱਪਲਾਂ ਖੋਲ।
ਨਹੀਂ ਜਾਣਾ ਹੈਗਾ, ਤਿਆਰ ਜਾ ਕੇ ਦੇ ਤਿਆਰ।
ਚੱਪਲਾਂ ਬਾਈ ਖੋਲਦੀਆਂ ਨਹੀਂ, ਚੱਪਲਾਂ ਹਰੀ ਕੇ ਪੱਤਣ ਤੇ ਮਿਲਣੀਆਂ, ਉੱਥੇ ਜਾ ਕੇ ਇਕੱਠੇ ਹੁੰਦੇ ਆ।
ਨਾ ਨੂੰ ਤੇ ਗਾਂ ਨਹੀਂ ਜਾਣਾ ਹੈਗਾ, ਜਾਇਆ ਜਾਇਆ ਤੂੰ, ਮੈਂ ਤਾਂ ਬੈਠਦਾ ਇੱਥੇ ਸਾਈਡ ਪਰੇ, ਕੋਈ ਪੱਥਰ ਮਾਰਦਾ ਕੋਈ।
ਮੈਂ ਥੋੜਾ ਜਾ ਕੇ ਆਉਣਾ ਤੱਕ। ਆ ਜੂ ਜੂ ਕਹਾਂ ਜਾਂਦੇ ਆ, ਪਾਣੀ ਠੰਡਾ ਏ।
ਹਾਂ, ਇੱਧਰ ਜਿੱਦਾਂ ਇੱਧਰ ਥੋੜੀ ਘੱਟ ਆ ਨਾ ਪਾਣੀ, ਉਹਦੇ ਕਰਕੇ ਗਰਮ ਆ। ਆ ਦੇ ਹੁਣ ਠੰਡਾ ਏ।
ਉੱਥੇ ਇੱਕ ਹੋਰ ਹੈ, ਜੂ ਜੂ ਕਹਾਂ ਜਾਂਦੇ ਆਪਾਂ, ਕਹਾਂ ਤਿਲਕਣ ਵੀ ਹੈ ਪਾਣੀ ਚੱਲਣੇ ਕਰਕੇ।
ਹਾਂ, ਫਿਰ ਉਹ ਹੈ ਨਾ ਹਰਿਆਈ, ਹਰਿਆਈ ਜਮੀ ਪਈ ਹੈ ਨਾ ਪੱਥਰਾਂ ਪਰ।
ਹਾਂ ਹਾਂ
ਇੱਧਰ ਬਾਈ ਆਪਣਾ ਫੰਕਸ਼ਨ ਕਰਦੇ ਬੰਦੇ।
ਪੁਲ ਵੀ ਦੇਖ ਲੈ ਨਾ, ਬਹੁਤ ਲੰਬਾ ਪੁਲ ਹੈ।
ਬਹੁਤ ਲੰਬਾਈ ਹੈ ਪੁਲ ਦੀ।
ਹਾਂ ਹਾਂ
ਉਹ ਬਾਈ ਸਾਰਾ ਪਹਾੜ ਆ, ਮਿੱਟੀ ਦੇ ਪਹਾੜ ਆ। ਇਹਦੇ ਗਾਹਾਂ ਹਿਮਾਚਲ ਸ਼ੁਰੂ ਹੋ ਜਾਂਦਾ।
ਹੂੰ ਮੈਂ ਕਿਹਾ ਜੀਏ ਲੱਗ ਗਿਆ ਉਰੇ।
ਹੈਂ ਜੀ ਤਾਂ ਹਲੇ ਉਹ ਫਿਕਰ ਤਾਂ ਪਹਿਲਾਂ
ਮੈਂ ਜੀਏ ਲਾ ਲਿਆ ਤਾਂ। ਹਾਂ,
ਮਾਸੜ
ਨੌ ਵਜੇ ਵਜੇ ਕਿਤੇ ਸ਼ਾਮ ਦਾ ਟਾਈਮ ਹੁੰਦਾ ਤਾਂ ਜਾਣਾ ਨਹੀਂ ਉਰੇ ਤੇ।
ਤੇਰੀ ਤਾਂ ਰੀਲ ਬਣਾਉਣ ਨੂੰ ਦਿਲ ਕਰਦਾ ਬੈਠੇ ਦੇ ਇੱਕਣਾ।
ਮੇਰੀ ਦੇਖ ਲੈ ਰੀਲ ਬਣਾ ਲੈ,
ਹਾਂ ਰੀਲ ਲਾ ਦੇ ਇੱਕ ਬੰਦਰ
ਦੇਖ ਲੈ ਅਸੀਂ ਬਣਾਏ ਤੇ ਆ ਰੀਲ ਅੱਜ ਦੇਖ ਲਈ, ਇਹ ਵੀ ਆਦਤ ਜੀ ਵਾਲੀ ਰੀਲ ਵਾਲੀ ਵੀ।
ਹੈ। ਨਹੀਂ ਮਾਸੜ, ਫੇਰ ਤੇਰਾ ਕੰਮ ਖਰਾਬ ਹੋ ਜਾਣਾ।
ਅੱਛਾ, ਮੈਂ ਕਹਿੰਦਾ ਐ ਘੁਮਾ ਦੇ ਇੱਕ ਵਾਰ ਐ ਬੈਠ ਕੇ ਸਾਰੇ ਕੈਮਰਾ ਵਾਲੇ ਵਾਲੇ।
ਲੈ ਫਿਰ ਦੇਖੋ ਜੀ ਵਿਊ
ਨਹੀਂ ਕਹਾ ਤਾਂ ਚੱਲ ਘੁਮਾਤਾ ਮੇਰੇ ਵੀ ਘੁਮਾ।
ਇੱਕ ਹਜ਼ਾਰ ਅੱਸੀ ਤੇ।
ਦੇਖ ਲੈ ਦੇਖ ਲੈ, ਘੁਮਾਉਣੇ ਬਾਅਦ ਚ।
ਮਨ ਦੇ ਲਾ ਕਿੰਨੀ ਸ਼ਾਂਤ ਆ ਉਰੇ ਹਨਾ।
ਹੂੰ, ਐਨ ਸ਼ਾਂਤ ਪਿਆ।
ਹੂੰ ਜਿਹੜੇ ਗੋਰੇ ਆ ਨਾ, ਉਹ ਨਾ ਇੱਕ ਜਿਹੜੇ ਬੀਚ 'ਚ ਕਮਾਉਂਦੇ ਆ, ਉਹ ਫੰਕਸ਼ਨ ਵਿੱਚ ਉਡਾਉਂਦੇ ਇੱਕਣੀ।
ਹਾਂ
ਉਹ ਅਸੀਂ ਸ਼ਾਂਤੀ ਭਾਲਦੇ ਆ।
ਹਾਂ ਹਾਂ।
ਉਹ ਹਿਮਾਚਲ ਮਾ ਜਾਂਦੇ ਆਪਣੇ, ਕਾਹਤੇ ਆਉਂਦੇ ਆ?
ਹੂੰ
ਕੋਈ ਹੈ ਨਹੀਂ, ਸ਼ੋਰ ਸ਼ਰਾਬਾ ਨਹੀਂ ਉੱਥੇ। ਇਹੀ ਚੀਜ਼ਾਂ ਭਾਲਦੇ ਆ ਉਹ।
ਹੂੰ ਹੂੰ।
ਦੇਖ
ਲੈ ਵੀ ਸੀ, ਬਹੁਤ ਵਧੀਆ ਲੱਗਿਆ ਉਰੇ ਆ ਕੇ। ਹਾਂ ਫਿਰ।
ਹਾਂ ਹਾਂ, ਚਲੋ ਸਾਨੂੰ ਨਾਲੇ ਕੰਮ ਤਾਂ ਰੋਪੜ ਕੇ ਨਹੀਂ ਕੰਮ ਕੱਢਣਾ ਤਾਂ ਵੀ ਬਿੰਦਰ ਨਾਲ ਖੇਤਾਂ ਕਿ ਨਹੀਂ ਗੇੜਾ ਮਾਰਨਾ ਦਾ।
ਹੂੰ ਹੂੰ
ਇੱਕ ਮਿਆਨ ਦੋ ਤੀਰ।
ਹਾਂ, ਕਹਿੰਦੇ ਇੱਕ ਨਿਸ਼ਾਨਾ ਦੋ ਤੀਰ, ਇੱਕ ਤੀਰ ਦੋ ਨਿਸ਼ਾਨੇ, ਉਹ ਹੋ ਜਾਂਦਾ ਕਈ ਵਾਰ ਭੁੱਲ ਜਾਂਦੇ।
ਹਾਂ ਦੋ ਨਿਸ਼ਾਨੇ ਭੁੱਲ ਜਾਂਦੇ ਆ, ਚੱਲ ਕੋਈ ਨਹੀਂ।
ਚੱਲ ਹਾਂ ਵੀ ਜਵਾਨ ਹੈ, ਕਹਿੰਦਾ ਕਿੱਧਰ ਨੂੰ ਉਲਟ ਬੰਦੀ ਹੈ ਵੀ ਮੋਟਰ ਬੈਠੇ ਬੈਠੇ ਨੇ ਕਹਿੰਦਾ ਮੈਂ ਉੱਧਰ ਗੇੜਾ ਮਾਰਨਾ ਸੀਗਾ, ਰੋਪੜ ਕਿ ਨਹੀਂ ਜਾਣਾ, ਕਹਿੰਦਾ ਚੱਲ ਇੱਕ ਮੋਟਰਸਾਈਕਲ ਚੱਲਦੇ ਆ।
ਹਾਂ
ਆਏ ਭਾਈ ਇੱਕ ਪਰਿਆ, ਪਰ ਹੁਣ ਇੱਥੇ ਥੋੜ੍ਹਾ ਜਿਹਾ ਸਾਨੂੰ ਡਰ ਵੀ ਲੱਗਦਾ, ਸ਼ੱਕ ਪਈ ਜਾਂਦੀ, ਛੱਤ ਵਾਲੀ ਗੱਡੀ ਆ ਲੱਗੀ ਜਾਂਦੀ ਪੁਲਿਸ ਵਾਲੇ ਕਿ ਚਲਾਨ ਵੀ ਜ਼ਿਆਦਾ ਕਰਦੇ, ਬੈਠੇ ਵੀ ਤੇ ਹੈ ਵੀ ਗਲਤ ਅਸੀਂ
ਚਲਾਨ ਵੀ ਆ। ਹਾਂ
ਹੂੰ ਹੂੰ।
ਤਾਂ ਕਰਕੇ।
ਅੱਜ ਨਾ ਥੋੜਾ ਜਿਹਾ ਧੁੱਪਾਂ ਏ,
ਹਾਂ
ਹਾਂ ਹਾਂ।
ਜਿੱਦਣ ਬੱਦਲਬਾਈ ਹੋਵੇ ਨਾ, ਮੈਂ ਕਹਿੰਦਾ ਕਾਹਦੀਆਂ ਗੱਲਾਂ ਯਾਰ।
ਨਹੀਂ ਸੀ ਅੱਜ ਜਿੱਕਣਾ ਧੁੱਪਾਂ ਐ ਉਨੀ ਲੱਗਦੀ ਨਹੀਂ ਹੈਗੀ,
ਹੂੰ ਹੂੰ। ਹਾਂ,
ਲੱਗਦੀ ਹੁਣ ਮੱਠੀ ਮੱਠੀ ਹੋ ਗਈ ਨਾ ਧੁੱਪਾਂ, ਪਾਸੇ ਪਾ ਚੱਲਦੀ ਆ।
ਫਰਕ ਪੈ ਗਿਆ। ਕੱਲੇ ਹਲੇ ਅਸੂ ਚੜਿਆ ਇੰਨੇ ਜੇ ਫਰਕ ਪੈ ਗਿਆ ਨਾ ਵੀ ਉਹਦੇ ਕਰਕੇ ਆ।
ਚਲੋ ਚੱਲੀਏ ਫਿਰ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।